ਡਾਕਟਰ ਮਾਰਨੇ ਸ਼ੁਰੂ ਕਰ ਦਿੱਤੇ ਆ ਹਾਂਜੀ ਤੇ ਇਹਨਾਂ ਦੇ ਬੰਦੇ ਰਿਕਾਰਡ ਕੀ ਹੈ ਸਾਡਾ ਲੌਂਦਾ ਕੌਣ ਬੰਦੇ ਪਖਾਨ ਚ ਆਏ ਆਸ਼ਾਨ ਚ ਨਹੀਂ ਆਏ ਜੀ ਹਾਜੀ ਵੀਰੇ ਕੀ ਲਾਏ ਹਾਂਜੀ ਮੇਰਾ ਨਾਮ ਅਰੁੰਦੀਪ ਆ ਤੇ ਮੇਰਾ ਇੱਥੇ ਮੈਡੀਕਲ ਸਟੋਰ ਆ ਕਿਹੜੀ ਜਿਹੜਾ ਤੇ ਬਾਬਾ ਦੀਪ ਸਿੰਘ ਕਲੋਨੀ ਬਾਬਾ ਦੀਪ ਸਿੰਘ ਕਲੋਨੀ ਫਤਿਹਗੜ ਚੂੜੀਆਂ ਰੋਡ ਹੈ ਇੱਥੇ ਨਾ ਹਾਂਜੀ ਕਿਸ ਨਾਲ ਆ ਬੈਠਾ ਹੋਇਆ ਫਤਿਹਗੜ ਮੈਡੀਕਲ ਸਟੋਰ ਦੇ ਨਾਮ ਤੋਂ ਮੇਰਾ ਮੈਡੀਕਲ ਸਟੋਰ ਆ ਤੇ ਫਤਿਹਗੜ ਚੂੜੀਆਂ ਰੋਡ ਤੇ ਸਥਿਤ ਹੈ ਇਹ ਤੇ ਕੱਲ ਰਾਤ 9:00 ਅੱਜ ਕੇ 40 ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ ਉਹ 4 ਜਾਂ 5 ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਨੇ ਮੇਰੀ ਕਾਫੀ ਮਦਦ ਕੀਤੀ ਆ ਜਿਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਪਰ ਹਾਂ ਜਿਹੜਾ ਉਹ ਆਪਣੇ ਮਨਸੂਬੇ 'ਚ ਅਸਫਲ ਰਹੇ ਆ ਹਥਿਆਰ ਉਹਨਾਂ ਕੋਲ ਦੋ ਦਾਤਰ ਹੀ ਤੇ ਇੱਕ ਸਲੱਗਰ ਹੀ ਤੇ ਇੱਕ ਖਾਲੀ ਹਾਤੀ ਵਿਅਕਤੀ ਉਹ ਬੰਦੇ ਉਹਨਾਂ ਨੇ ਉਹ ਉਹਨਾਂ ਨੇ ਚਾਵਾਂ ਨੇ ਬੰਨੇ ਸੀ ਤੇ ਪਹਿਲਾਂ ਉਹਨਾਂ ਨੇ ਇੱਕ ਗਾਗ ਦੇ ਮਾਰਨ ਦੀ ਕੋਸ਼ਿਸ਼ ਕੀਤੀ ਬਾਅਦ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਤੇ ਕਾਫੀ ਚਿਰ ਤਿੰਨ ਚਾਰ ਮਿੰਟ ਤੱਕ ਉਹ ਜਾਨਲੇਵਾ ਹਥਿਆਰਾਂ ਨਾਲ ਹਮਲਾ ਕਰਦੇ ਰਹੇ ਆ ਜਦੋਂ ਆਏ ਕੀ ਕਹਿ ਕੇ ਬੁਲਾਇਆ ਹੁਣ ਕਿੱਦਾਂ ਬੁਲਾਉਣਗੇ ਉਹ ਮੇਰਾ ਨਾਮ ਲੈ ਕੇ ਉਹ ਪਹਿਲਾਂ ਜਾਣਦੇ ਸੀ ਉਹ ਮੇਰਾ ਨਾਮ ਲੈ ਕੇ ਸਿਰਫ ਕੋਈ ਉਹ ਉਹਨਾਂ ਨੇ ਸਿਰਫ ਮੇਰੇ ਤੇ ਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਦੂਸਰਿਆਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ ਕਿ ਸਿਰਫ ਮੇਰੇ ਤੇ ਅਟੈਕ ਕਰਨਾ ਹੀ ਸੀ ਮੇਰੇ ਤੇ ਅਟੈਕ ਕੋਈ ਹੋ ਸਕਦਾ ਹੈ ਕਿ ਅਟੈਕ ਉਹਨਾਂ ਦੇ ਪਿੱਛੇ ਕੋਈ ਰਾਂਝਿਸ਼ ਹੋਵੇ ਪੁਰਾਣੀ ਜਾਂ ਕੋਈ ਕੋਈ ਹੋਰ ਕਾਰਨ ਹੋਵੇ ਉਹ ਹੁਣ ਹਨ ਨੂੰ ਪੁਖਤਾ ਇਹ ਨਹੀਂ ਪਤਾ ਕਿ ਉਹ ਕਿਉਂ ਅਟੈਕ ਕੀਤਾ ਗਿਆ ਕਿਤੇ ਦਾ ਸਮਝ ਨਹੀਂ 9 ਵਜੇ 43 ਮਿੰਟ ਦਾ ਸਮਾਂ ਹੈ ਜਿਹੜੇ ਮੇਰੇ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਹੈਗੀ ਆ ਵੇਖਦਾ ਸਾਰੀ ਉਹ ਲੁੱਟ ਖੋਹ ਕਰਨ ਦੀ ਉਮੀਦ ਨਾਲ ਨਹੀਂ ਸੀ ਆਏ ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ ਇਸ ਕਰਕੇ ਉਹਨਾਂ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮੇਰਾ ਬ੍ਰਦਰ ਨੇ ਮੇਰਾ ਸਾਥ ਦਿੱਤਾ ਕਿ ਮੈਂ ਇਹਨਾਂ ਕੋਈ ਵੀ ਕੰਮ ਨਹੀਂ ਕੀਤਾ ਸੀ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਫੁਟੇਜ ਦੇ ਵਿੱਚ ਇਹੋ ਹੀ ਸਾਫ਼ ਦਿਖਾਇਆ ਕਿ ਉਹਨਾਂ ਕਾਫੀ ਤੇਜ਼ ਤਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਆ ਤੇ ਕਾਫੀ ਮੇਰੇ ਤੇ ਕਾਫੀ ਗੁੱਟੀਆਂ ਸੱਟਾਂ ਤੇ ਕਾਫੀ ਹੱਦ ਤੱਕ ਮੇਰੇ ਇੱਥੇ ਹੱਥ ਤੇ ਸਟਿਚ ਵੀ ਲੱਗੇ ਆ ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਮਾਰੀ ਉਹਨਾਂ ਨੇ ਉਹਦੇ ਤੇ ਵੀ ਕਾਫੀ ਅੰਦਰਵਾਰ ਵੀ ਸਟੇਜ ਲੱਗੇ ਇੱਕ ਦੰਦ ਵੀ ਉਹਦਾ ਟੁੱਟ ਗਿਆ ਤੇ ਉਹਨੂੰ ਤਾਂ ਲੱਗਦਾ ਵੀ ਬੰਦਾ ਹਾਂਜੀ ਜਿੰਨੀ ਕੁ ਉਮਰ ਉਮਰ ਉਹਨਾਂ ਦੀ ਕਰੀਬ 25 ਤੋਂ ਲੈ ਕੇ 30 ਸਾਲ ਦੇ ਵਿੱਚ ਜਾਂ ਕੋਈ 18 ਵਾਲਾ ਵੀ ਲੱਗਦਾ ਸੀ ਕੋਈ 19 ਦਾ ਵੀ ਉਹ ਸਾਰੇ ਮੋਨੇ ਸੀ ਤੇ ਮੂੰਹ ਉਹਨਾਂ ਨੇ ਬਨੇ ਸੀ ਇੱਕ ਨੇ ਖੱਟੇ ਪਰਨੇ ਦਾ ਮੂੰਹ ਮੰਨਿਆ ਹੈ ਤੇਨ ਨੇ ਇੱਕ ਨੇ ਰਮਾਲਨਾ ਦੋਨੇ ਇਕਨੇ ਪਰਨੇ ਨਾ ਵਾਈਟ ਪਰਨੇ ਨਾ ਮੂਹ ਬੰਨਿਆ ਸਹੀ ਮੌਕੇ ਤੇ ਨਾ ਨਾ ਕੋਈ ਪੁਲਿਸ ਨਹੀਂ ਰਾਤ ਨੂੰ ਮੌਕੇ ਤੇ ਆਈ ਅਸੀਂ ਸਦਰੇ ਗਏ ਆ ਜਾ ਕੇ ਰਿਪੋਰਟ ਦਿੱਤੀ ਆ ਪਹਿਲਾਂ ਅਸੀਂ ਹਸਪੀਟਲ ਗਏ ਆ ਉਸ ਤੋਂ ਬਾਅਦ ਸਿੱਧਾ ਸਦਰੇ ਗਏ ਆ ਰਿਪੋਰਟ ਦਿੱਤੀ ਆ ਕੋਈ ਉਹਨਾਂ ਨੇ ਕਾਰਵਾਈ ਨਹੀਂ ਹਜੇ ਤੱਕ ਕੀਤੀ ਅਜੇ ਉਹਨਾਂ ਨੇ ਕੋਈ ਵੀ ਹਜੇ ਤੱਕ ਕੋਈ ਆਪਣਾ ਐਕਸ਼ਨ ਨਹੀਂ ਲਿਆ ਹਾਂਜੀ ਤੁਹਾਨੂੰ ਇਹ ਵੇਖੋ ਬਾਕੀ ਕਾਰੋਬਾਰ ਆ ਸਾਡਾ ਅਸੀਂ ਇਹ ਆ ਕਿ ਸਾਨੂੰ ਥੋੜੀ ਜੀ ਸੁਰੱਖਿਆ ਵੀ ਚਾਹੀਦੀ ਆ ਥੋੜਾ ਜਿਹਾ ਪੁਲਿਸ ਦਾ ਵੀ ਚਾਹੀਦਾ ਆ ਕਿ ਸਾਨੂੰ ਮਤਲਬ ਦੇ ਕੇ ਆਪਾਂ ਮੌਕਾ ਤੇ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਨਾ ਉਹਨਾਂ ਨੇ ਬਿਲਕੁਲ ਮੌਕਾ ਵੇਖਣ ਵੀ ਨਹੀਂ ਆਏ ਰਾਤ ਨੂੰ ਹੁਣ ਤੱਕ 24 ਘੰਟੇ ਹੋ ਚੱਲੇ ਆਏ ਤੱਕ ਮੌਕਾ ਵੇਖਣ ਵੀ ਨਹੀਂ ਆਏ 18 ਸਾਨੂੰ ਸਦਰ ਪੈਂਦਾ ਸਦਰ ਮੇਰਾ ਨਾਮ ਕੀ ਨਾ ਤੁਹਾਡਾ ਮੇਰਾ ਨਾਮ ਮੱਖਣ ਸਿੰਘ ਆ ਜੀ ਮੈਨੂੰ ਪਤਾ ਨਹੀਂ ਕੀ ਗੱਲ ਹੋ ਗਈ ਮੈਂ ਜੋ ਦੇਖਿਆ ਜੀ ਰੋਡ ਦੇ ਤੇ ਇਹਨਾਂ ਦਾ ਸਤਕਰ ਮੈਡੀਕਲ ਸਟੋਰ ਆ ਤੇ ਇਹ ਆਪਣੇ ਸਟੋਰ ਤੇ ਮਤਲਬ ਕੰਮ ਕਰਦੇ ਆ ਬਹੁਤ ਇਮਾਨਦਾਰ ਦੋਵੇਂ ਮੁੰਡੇ ਆ ਇਹਨਾਂ ਦੀ ਮਤਲਬ ਕਿ ਬਹੁਤ ਵਧੀਆ ਚਾਲ ਚੱਲਣੇ ਆ ਕੋਈ ਅਣਪਛਾਤੇ ਵਿਅਕਤੀ ਨੌਂ ਪੌਣੇ 10 ਵਜੇ ਆਏ ਨੇ ਇਹਨਾਂ ਨੇ ਉਹਨਾਂ ਨੇ ਮੂੰਹ ਬੱਦੇ ਹੋਏ ਸੀ ਇੱਕ ਇਹਨਾਂ ਨੇ ਖੱਟਾ ਪਰਨਾ ਬੱਦਾ ਸੀ ਕਿ ਇਹਨੇ ਚਿੱਟਾ ਬੱਦਾ ਸੀ ਇੱਕ ਇਹਨਾਂ ਨੇ ਹੋਰ ਸੀ ਉਹਨੇ ਵੀ ਮਤਲਬ ਆਪਣੇ ਹੋ ਕਿਸੇ ਰੰਗ ਦਾ ਬੱਦਾ ਸੀ ਉਹਨਾਂ ਨੇ ਆ ਕੇ ਸੱਦਾ ਹੀ ਦੁਕਾਨ ਦੇ ਵਿੱਚ ਵੜੇ ਨੇ ਦੁਕਾਨ ਦੇ ਵਿੱਚ ਦੋ ਦੋ ਤਿੰਨ ਗਾਹ ਕੇ ਹੀ ਪਹਿਲਾਂ ਉਹਨਾਂ ਨੇ ਸਮਝਿਆ ਵੀ ਸ਼ਾਇਦ ਅਰਨਦੀਪ ਇਹਨਾਂ ਗਾਖਾਂ ਦੇ ਵਿੱਚ ਹੀ ਆ ਬਾਅਦ ਚ ਉਹਨਾਂ ਨੇ ਪਛਾਣ ਕੀਤੀ ਕਿ ਅਰਨਦੀਪ ਇਹਨਾਂ ਦੇ ਵਿੱਚ ਨਹੀਂ ਹੈ ਉਹ ਫਿਰ ਮੁੰਡੇ ਮਤਲਬ ਪਛਾਣ ਆ ਗਏ ਫਿਰ ਇਹਦੇ ਅਰਨਦੀਪ ਤੇ ਉਹਨਾਂ ਨੇ ਅਟੈਕ ਕੀਤਾ ਸਿੱਧੀਆਂ ਕਿਰਪਾਨਾਂ ਦੇ ਗਾਤਾਂ ਗਾਤਰਿਆਂ ਦੇ ਨਾਲ ਅਰਨਦੀਪ ਨੇ ਬੜੀ ਮੁਸ਼ਕਲ ਦੇ ਨਾਲ ਆਪਣੇ ਕਾਊਂਟਰ ਦੀ ਓਟ ਲੈ ਕੇ ਆਪਣੀ ਜਾਨ ਵਝਾਈ ਤੇ ਇਹਦੇ ਜਿਹੜਾ ਛੋਟਾ ਭਰਾ ਵਾ ਜਿਹੜਾ ਡਾਕਟਰ ਹੈ ਬੀਏ ਐਮਐਸ ਉਹ ਵੀ ਡਾਕਟਰ ਮੈਡੀਕਲ ਸਟੋਰ ਦੇ ਵਿੱਚ ਹੀ ਜਦੋਂ ਇਹਨੇ ਉਹ ਅਰਨ ਛੋਟਾ ਭਰਾ ਦੀ ਮਦਦ ਵਾਸਤੇ ਗਿਆ ਤੇ ਉਹਦੇ ਵੀ ਉਹਨਾਂ ਨੇ ਸਿੱਧਾ ਜਾਣ ਲੈ ਉਹ ਹਮਲਾ ਕੀਤਾ ਉਹਦੀ ਚਬਾੜੇ ਦੇ ਉੱਤੇ ਡਾਤਰ ਮਾਰਿਆ ਉਹਦਾ ਅੰਦਰੋਂ ਅੰਦਰ ਟੁੱਟ ਗਿਆ ਤੇ ਕਾਫੀ ਮਤਲਬ ਇਹਨਾਂ ਨੂੰ ਮਤਲਬ ਸੱਟਾਂ ਪੇਟਾਂ ਹੋਰ ਵੀ ਲਾਈਆਂ ਬਾਅਦ ਵਿੱਚ ਤਿੰਨ ਚਾਰ ਮਿੰਟ ਦੀ ਵਾਰਦਾਤ ਕਰਕੇ ਉਹ ਬਾਅਦ ਵਿੱਚ ਇੱਕ ਦਮ ਇੱਥੋਂ ਭੱਜ ਗਏ ਨੇ ਬਾਅਦ ਵਿੱਚ ਉਹ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਮਤਲਬ ਕਿਹੜੇ ਪਾਸੇ ਗਏ ਨੇ ਕਿਹੜੇ ਪਾਸੇ ਪਰ ਵੇਖਣ ਤੋਂ ਪਤਾ ਜਿਹੜੇ ਸੀਸੀ ਜਿਹੜੇ ਕੈਮਰੇ ਜਿੱਥੇ ਲੱਗੇ ਨੇ ਜੇਕਰ ਉਹਨਾਂ ਨੂੰ ਸਰਚ ਕੀਤਾ ਜਾਵੇ ਤੇ ਉਹਨਾਂ ਦੀ ਲੋਕੇਸ਼ਨ ਬਾਰੇ ਪਤਾ ਲੱਗ ਸਕਦਾ ਵੀ ਉਹ ਕਿੱਥੋਂ ਦੇ ਹੀ ਨੇ ਕਿੱਥੋਂ ਦੇ ਨਹੀਂ ਇਹ ਇਹ ਹੁਣ ਇਹ ਪੁਲਿਸ ਦਾ ਕੰਮ ਹੈ ਵੀ ਉਹ ਉਹਨਾਂ ਨੂੰ ਵੈਰੀਫਾਈ ਕਰੇ ਉਹਨਾਂ ਦੀ ਮਤਲਬ ਜਿਹੜੀ ਪਛਾਣ ਕਰੇ ਇਹਨਾਂ ਦਾ ਹਾਂਜੀ ਪੁਲਿਸ ਇਹਨਾਂ ਨੇ 112 ਨੰਬਰ ਤੇ ਫੋਨ ਕੀਤਾ ਪਰੰਤੂ ਪੁਲਿਸ ਇਹਨਾਂ ਤੇ ਕੋਈ ਨਹੀਂ ਆਈ ਨਾ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੀਤਾ ਹੋਆ ਹੁਣ ਤੱਕ ਵੇਖੋ ਜੀ ਕਿੰਨੇ 24 ਆਪਣਾ ਕਿੰਨੇ ਕਿੰਨੇ ਘੰਟੇ ਹੋ ਗਏ ਨੇ ਤੇ ਅਜੇ ਤੱਕ ਕੋਈ ਕਿਸੇ ਕਿਸਮ ਦੀ ਕਾਰਵਾਈ ਨਹੀਂ ਹੋਣੀ ਜੇ ਰਾਤ ਨੂੰ ਸਪੋਜ਼ ਬਾਈਚਾਸ ਫੇਰ ਉਹ ਆ ਜਾਂਦੇ ਨੇ ਤੇ ਇਹਨਾਂ ਦਾ ਇਹਦੀ ਪ੍ਰੋਟੈਕਸ਼ਨ ਦਾ ਕੀ ਬਣੇਗਾ ਇਸ ਕਰਕੇ ਇਹ ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਤੇ ਜਿੰਨੀ ਚਲਦੀ ਹੋ ਸਕੇ ਇਹਨਾਂ ਤੇ ਕਾਰਵਾਈ ਕਰਕੇ ਇਹ ਜਿਹੜੇ ਮਲਜਮ ਨੇ ਇਹਨਾਂ ਨੂੰ ਫੜ ਕੇ ਤੇ ਅੰਦਰ ਕੀਤਾ ਜਾਵੇ ਤੇ ਤਾਂ ਕਿ ਇਹਨਾਂ ਦੇ ਅੱਗੇ ਆਉਣ ਵਾਲੇ ਆਪੇ ਇੱਕ ਵਿੱਚ ਇਹਨਾਂ ਦੀ ਜਾਨ ਨੂੰ ਕੋਈ ਖਤਰਾ ਹੋਵੇ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਵੀ ਦੇ ਦਿੱਤੀ ਜਾਵੇ ਜਾਂ ਫਿਰ ਇਹਨਾਂ ਨੂੰ ਕੋਈ ਆਪਣੇ ਇਹਨਾਂ ਨੂੰ ਆਪਣੇ ਸੈਲਫ ਪ੍ਰੋਟੈਕਸ਼ਨ ਵਾਸਤੇ ਕੋਈ ਇੱਕ ਕਿਸਮ ਦਾ ਵਿਅਪਨ ਵਗੈਰਾ ਚੀਜ਼ਾਂ ਦੀ ਲਾਇਸੈਂਸ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ ਤਾਂ ਕਿ ਇਹ ਆਪਣੇ ਆਪਣਾ ਕੰਮਕਾਰ ਜਿਹੜਾ ਬੜੇ ਮਤਲਬ ਸਫਾਵੇਂ ਮਾਹੌਲ ਦੇ ਵਿੱਚ ਆਪਣਾ ਕਾਰਸਕਣ ਅਸੀਂ ਇਹ ਮੰਗ ਕਰਦੇ ਆ ਤੇ ਬਾਕੀ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਵਾਲਿਆਂ ਨੇ ਇਹਨਾਂ ਵਿਸਲੇ ਨਹੀਂ ਹੋਣਾ ਚਾਹੀਦਾ ਵੀ ਮਤਲਬ ਇੰਨੀ ਵਾਰਦਾਤ ਹੋਵੇ ਜਾਨ ਲੈਣ ਜਾਨ ਲੈਵਾ ਹਮਲਾ ਹੋਵੇ ਤੇ ਇਹਨਾਂ ਦੀ ਮਤਲਬ ਅਜੇ ਤੱਕ ਕੋਈ ਕਾਰਵਾਈ ਨਾ ਹੋਏ ਇਹ ਪੁਲਿਸ ਨੂੰ ਸੋਚਣਾ ਚਾਹੀਦਾ ਵੀ ਇਸ ਇਸ ਤਰੀਕੇ ਦੇ ਨਾਲ ਇਹੋ ਜਿਹੇ ਗੁੰਡਾਗਰਦੀ ਵਾਲੇ ਲੋਕ ਜੇ ਇਸ ਤਰ੍ਹਾਂ ਕਰਨਗੇ ਤੇ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਗੁਜ਼ਾਰਾ ਕਰ ਸਕਦੇ ਨੇ ਕਿਸ ਤਰੀਕੇ ਨਾਲ ਆਪਣਾ ਕੰਮਕਾਰ ਚਲਾ ਸਕਦੇ ਨੇ ਇਹ ਇਹਨਾਂ ਨੂੰ ਸੋਚਣਾ ਚਾਹੀਦਾ ਇੱਕ ਦੁਕਾਨਦਾਰ ਉੱਤੇ ਜਿਹੜਾ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ ਉਹਨੂੰ ਜਿਹੜਾ ਵਾ ਬ੍ਰਿਕੀ ਨਾਲ ਜਾਂਚ ਕੀਤਾ ਜਾ ਰਿਹਾ ਵਾ ਦੋ ਤਿੰਨ ਜਾਣੇ ਦੇ ਸ਼ੱਕ ਜ਼ਾਹਿਰ ਕਰ ਰਹੇ ਆ ਉਸ ਐਂਗਲ ਨੂੰ ਵੀ ਦੇਖਿਆ ਜਾਏਗਾ ਤੇ ਬਾਕੀ ਜਲਦੀ ਜਿਹੜੇ ਦੋਸ਼ੀ ਜਿਹੜੇ ਟ੍ਰੇਸ ਕਰਕੇ ਇਸ ਲੱਕਾ ਪਿੱਛੇ ਹੋਣਗੇ ਜੀ ਸੀਸੀਟੀਵੀ ਵੀ ਆਈ ਤੁਹਾਡੇ ਕੋਲ ਤੋਂ ਹਾਂਜੀ ਸੀਸੀਟੀਵੀ ਦੇਖੀ ਉਸੇ ਬਿਆਹਵਤੇ ਅਸੀਂ ਸਾਰਾ ਕਰ ਰਹੇ ਹਾਂ ਜੀ ਟੈਕਨੀਕਲ ਤੌਰ ਤੇ ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ ਜੋੜ ਗਏ ਗਾੜੀ ਦਾ ਕਰਵਾਇਆ ਗਿਆ ਉਹਨਾਂ ਦਾ ਜੀ ਮੈਡੀਕਲ ਉਹਨਾਂ ਦਾ ਕਰਵਾ ਲਿਆ ਗਿਆ ਹਾਲੇ ਰਿਜ਼ਲਟ ਵੇਟੇੜਿਆ ਜੀ ਜੋ ਵੀ ਉਹ ਬਿਆਨ ਦੇਣਗੇ ਮੈਡੀਕ One of the premium and prestigious professional institutes providing a wide range of professional courses with 100% placement assistance. We are Sri Sai Group of Institutes.